ਰੇ ਬਣਿਏ ਪਾਕਿਸਤਾਨੀਆ ਹੀ ਸੋਚਾਂ ਪਾਕਿਸਤਾਨੀਆ ਹੀ ਬਣਨ ਥੇ ਬਣਨ ਥੇ ਗੁਰ ਬੱਚੇ ਬੰਦਾ Muito bem.

ਨਾ ਨਾ ਮਰਸ਼ਾਸ ਲੈਦੇ ਮਨਾਟ ਹੈ ਪਿਆਰ ਨਾਲ ਕਹਿਣਾ ਜੀ ਨਨ ਨਾ ਇੱਕ ਪਿਆਰ ਸੇ ਬੋਲੋ ਪਿਆਰੇ ਹੋ ਤਹਾਰ ਨੰਕਾਰ ਦੀ ਨਾਲ ਸੇ ਵੀ ਐਮਐਲਏ ਸਾਹਿਬ ਇਹਨਾਂ ਨੇ ਸਤਿਗੁਰੂ ਮਾਤਾ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਸੱਚੇ ਪਾਤਸ਼ਾਹ ਇਹ ਆਪਣੀ ਚਰਣਾ ਚ ਸਾਨੂੰ ਵੀ ਇਹਨਾਂ ਨੂੰ ਵੀ ਸਾਰਿਆਂ ਨੂੰ ਲਈ ਰੱਖੇ ਪਿਆਰ ਸੇ ਕਹਿਣਾ ਜੀ ਨਨ ਨਾ kita dan semua instrumen digital dan perbahasan اشتركوا ਅੱਜ ਨਾਬਾ ਦੇ ਵਿੱਚ ਨਾਬਾ ਦੀ ਦਾਣਾ ਮੰਡੀ 'ਚ ਬਹੁਤ ਹੀ ਵੱਡਾ ਪ੍ਰੋਗਰਾਮ ਨਨਕਾਰੀ ਮਿਸ਼ਨ ਦਾ ਮਾਤਾ ਦੀਕਸ਼ਾ ਜੀ ਪਹੁੰਚੇ ਇੱਥੇ ਉਹਨਾਂ ਨੂੰ ਜੀ ਆਇਆਂ ਨਾਬਾ ਸ਼ਹਿਰ ਦੇ ਵਿੱਚ ਪਹੁੰਚੇ ਔਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਕੇ ਆਪਣੇ ਸੰਗਤ ਦਾ ਆਨੰਦ ਲੈ ਰਹੀ ਆ ਔਰ ਪ੍ਰਵਚਨ ਸਟੇਜ ਤੋਂ ਜਿਹੜੇ ਸੁਣ ਰਹੇ ਨੇ ਉਹ ਬਹੁਤ ਸਾਰੇ ਸਿੱਖਿਆ ਲੈ ਰਹੇ ਨੇ ਔਰ ਬਹੁਤ ਹੀ ਬੁਖਤਾਂ ਪ੍ਰਬੰਧ ਲੰਗਰ ਦੇ ਸੰਗਤ ਦੇ ਬੈਠਣ ਵਾਸਤੇ ਮੇਸ਼ਾ ਕੇ ਅੰਦਰ ਦੀਪਤਾ ਜਿਆਦਾ ਮਿਹਰਬਾਨ ਹੋ ਕੇ ਜੀ ਬਰਸਾਤ ਹੋ ਰਹੀ ਹੈ ਪਰ ਉਸ ਦੇ ਬਾਵਜੂਦ ਵੀ ਕਈ ਜ਼ਿਲ੍ਹਿਆਂ ਦੇ ਵਿੱਚੋਂ ਸੰਗ ਜਿਹੜੀ ਇੱਥੇ ਪਹੁੰਚੀ ਹੈ ਔਰ ਪ੍ਰਸ਼ਾਸਨ ਵੱਲੋਂ ਬਹੁਤ ਹੀ ਅੱਛੇ ਪ੍ਰਬੰਧ ਕੀਤੇ ਗਏ ਨੇ ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦਾਂ ਦਿੰਦਾ ਹਾਂ ਐਕਚੁਅਲੀ ਪਹਿਲੀ ਵਾਰ ਨਹੀਂ ਹੋ ਰਿਹਾ ਸਨਮ ਬਾਬਾ ਹਰਦੇਵ ਸਿੰਘ ਜੀ 2008 ਚ ਆਏ ਸੀ ਤੇ ਹਜੂਰ ਮਾਤਾ ਜੀ ਜਦੋਂ ਗੁਰਗੱਦੀ ਤੇ ਬੈਠੇ ਨੇ ਉਸ ਤੋਂ ਬਾਅਦ ਇਹਨਾਂ ਦਾ ਪਹਿਲਾ ਪ੍ਰੋਗਰਾਮ ਹੋ ਰਿਹਾ ਜਿਹੜਾ ਕਿ ਨੱਬੇ ਵਿੱਚ 16 ਸਾਲ ਬਾਅਦ ਹੋ ਰਿਹਾ ਕਿਬ ਦੀ ਸਭ ਤੋਂ ਵੱਧ ਸੰਗਤ ਮੀ ਕਰਕੇ ਜਿਹੜਾ ਥੋੜਾ ਜਿਆਦਾ ਘਟ ਜਾਈਗੀ अदरवाइज ਪਹਿਲਾਂ 50000 ਦੇ ਕਰੀਬ ਸਾਡਾ ਐਸਟੀਮੇਟ ਸੀ ਫਿਰ ਵੀ ਅੱਜ ਵੀ ਜਿਹੜੀ ਹੈ ਹੁਣ 20000 ਦੇ ਕਰੀਬ ਤਾਂ ਹੋਏਗੀ ਇਸ ਇਹ ਤਾਂ ਮਨੁੱਖਤਾ ਦਾ ਸੰਦੇਸ਼ ਅਜੂਰ ਮਾਤਾ ਜੀ ਦੇਣ ਆਏ ਨੇ ਸਾਰੀ ਮਾਨਵਤਾ ਨੂੰ ਕਿਉਂਕਿ ਸਾਡੇ ਚ ਕੋਈ ਧਰਮ ਦੀ ਗੱਲ ਨਹੀਂ ਹੁੰਦੀ ਕੋਈ ਜਾਤ ਦੀ ਕੋਈ 파ਤ ਦੀ ਨਹੀਂ ਸਾਰੀ ਏਕਤਾ ਦੀ ਜੋ ਹਿਊਮਨ ਬਿੰਗ ਦੀ ਗੱਲ ਹੁੰਦੀ ਹੈ ਜੇ ਨਰ ਜੋ ਹੈ ਉਹ ਨਰਾਇਣ